ਹੂੰ।
ਚਲੋ ਇਹ ਤਾਂ ਵੀ ਵਿਚਾਰੇ ਔਖਾ ਹੋ ਜਾਂਦਾ ਕੰਮ ਧੰਦੇ ਚਲੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੂੰ ਲਾ ਦੇਗਾ ਲੈ ਉਹਦੇ ਚ ਆਈ ਜਾਂਦਾ।
ਠੀਕ
ਦੇ
ਆ ਲਾ
ਹੁਣ ਮੈਂ।
ਆਪਾਂ ਤੇ ਕੱਲ ਮਗਰ ਤੇ ਉਹ ਤੇ ਲਾ ਦੇਣਾ ਪੈਣਾ ਗੱਡੀਆਂ ਲਾ ਦੇ ਹੈਂ। ਇੱਕ ਕਰ ਦੇ ਲਿਆ। ਉਹ ਕੱਲ ਬਾਅਦ ਚ ਉਹ ਤੇ ਕਰ। ਫਿਰ ਉਹ ਘਰ ਵਾਲੇ ਨੂੰ ਭੇਜ ਦੇ।
ਹਾਂਜੀ, ਸੋ ਅੱਜ ਦੀ ਆਪਾਂ ਗੱਲ ਕਰੀਏ ਵੀ ਸਾਡੀ ਮਿਹਨਤ ਆਖਰ ਕਿਉਂ ਨਹੀਂ ਪੱਲੇ ਪੈਂਦੀ। ਗੁਰਪ੍ਰੀਤ ਕੌਰ, ਸਤਿ ਸ਼੍ਰੀ ਅਕਾਲ ਪੁੱਤਰ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਹੋ? ਠੀਕ ਹੋ? ਆ ਗਏ ਠੀਕ ਠਾਕ ਸਾਰੇ ਪਰਿਵਾਰ 'ਚ ਚੜ੍ਹਦੀ ਕਲਾ ਜੀ? ਠੀਕ ਹੋ ਆਂਟੀ ਜੀ? ਹਾਂਜੀ, ਅੱਜ ਦਾ ਵਿਸ਼ਾ ਕਿਹਾ ਸੀ ਨਾ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਸਾਡੀ ਮਿਹਨਤ ਪੱਲੇ ਕਿਉਂ ਨਹੀਂ ਚੜ੍ਹਦੀ, ਤਾਂ ਮੈਂ ਥੰਬਨੇਲ ਵੀ ਉਹੀ ਯੂਜ਼ ਕੀਤਾ।
ਤੁਰੀ ਜਾਂਦੇ ਮਤਲਬ ਵੇਖੀ ਭੈਣ ਤੇ ਬੈਠੇ।
ਹਾਂ ਵਧੀਆ ਪੁੱਤਰ, ਚਲੋ ਬਹੁਤ ਵਧੀਆ। ਆਂਟੀ ਜੀ ਕੀ ਕਰਦੇ ਸੀ? ਤੇ ਮੇਰਾ ਸੀਗਾ ਹਨਾ ਕਿ ਅਸੀਂ ਕਹਿ ਦਿੰਦੇ ਹਾਂ ਵੀ ਸਾਡੀ ਮਿਹਨਤ ਪੱਲੇ ਕਿਉਂ ਨਹੀਂ ਪੈਂਦੀ, ਤੇ ਕਈ ਵਾਰੀ ਅਸੀਂ ਜਦੋਂ ਪਤਾ ਲੱਗਦਾ ਵੀ ਆਪਦੇ ਨਾਲ ਹੋਈਆਂ ਵਧੀਕੀਆਂ ਤੇ ਆਪਦੇ ਨਾਲ ਹੋਏ ਧੱਕੇ ਦੇ ਹਨਾ ਜਿਹੜੇ ਸੀਗੇ ਜ਼ਿੰਮੇਵਾਰ, ਰੋਟੀ ਬਣਾਉਣ ਲੱਗਦੀਆਂ। ਬਹੁਤ ਜਲਦੀ ਆਂਟੀ ਜੀ, ਵਧੀਆ, ਤੁਸੀਂ ਤਾਂ ਟਾਈਮ ਨਾਲ ਕੰਮ ਨਿਬੇੜ ਲੈਂਦੇ ਹੋ ਹਨਾ, ਵਧੀਆ ਗੱਲ ਹੈ ਜੀ। ਆਪਣੇ ਵੀ ਪਿੰਡਾਂ 'ਚ ਆਹੀ ਤਰੀਕੇ ਨਾਲ ਬਣਾਈ ਜਾਂਦੀ ਹੈ ਸਦਿਆਂ, ਬਸ ਅਸੀਂ ਵੀ ਰਹਿਰਾਸ ਕਰਨ ਲੱਗਦੇ ਹਾਂ ਤੇ ਫਿਰ ਪ੍ਰਸ਼ਾਦਾ ਬਣਾਵਾਂਗੇ, ਉਦੋਂ ਨਾਲੇ ਡੈਡੀ ਆ ਜਾਣਗੇ ਖੇਤੋਂ। ਤੇ ਵਧੀਆ ਗੱਲ ਆ ਆਂਟੀ ਜੀ, ਆਹੀ ਟਾਈਮ ਹੋਣਾ ਚਾਹੀਦਾ, ਸੱਤ ਵਜੇ ਨੂੰ ਬੰਦਾ ਖਾ ਲੇ ਫਿਰ ਤਾਂ ਕਿ ਅੱਠ ਨੌ ਵਜੇ ਨੂੰ ਹਜ਼ਮ ਵੀ ਹੋ ਜਾਣ, ਹਨਾ ਆਂਟੀ?
ਤਾਂ ਹੀ ਅੱਜ ਕੱਲ੍ਹ ਬਿਮਾਰੀਆਂ ਬਾਹਲੀਆਂ ਵਧਣ ਲੱਗ ਗਈਆਂ। ਨੌ ਨੌ, ਸਾਢੇ ਨੌ, ਦਸ ਵਜੇ ਰੋਟੀ ਖਾਣੀ ਹੈ, ਫਿਰ ਗਿਆਰਾਂ ਬਾਰਾਂ ਉਹਦੀ ਸੌਂ ਜਾਣਾ ਰੋਟੀ ਖਾ ਕੇ, ਫਿਰ ਹਜਮ ਕਿਹੜੇ ਵੇਲੇ ਹੋਵੇ। ਕਈ ਵਾਰੀ ਨਾ ਸਾਡੇ 'ਚ ਊਣਤਾਈਆਂ ਰਹਿ ਜਾਂਦੀਆਂ। ਮੈਂ ਇਹ ਗੱਲ ਕਰ ਰਹੀ ਸੀ ਵੀ ਅਸੀਂ ਕਹਿ ਦਿੰਦੇ ਹਾਂ ਵੀ ਕਿਸੇ ਨੇ ਮਾੜਾ ਕੀਤਾ ਜਾਂ ਮੇਰੇ ਨਾਲ ਵਧੀਕੀਆਂ ਹੋਈਆਂ, ਆਹ ਹੋਇਆ ਹੋਇਆ। ਕਈ ਵਾਰੀ ਉਹਨਾਂ ਹੋਈਆਂ ਵਧੀਕੀਆਂ ਦੇ ਜ਼ਿੰਮੇਵਾਰ ਅਸੀਂ ਆਪ ਹੀ ਹੁੰਦੇ ਹਾਂ। ਕਿਉਂਕਿ ਦੇਖੋ, ਤੁਸੀਂ ਕਿਸੇ ਨੂੰ ਅਲਾਓ ਕਰਦੇ ਹੋ ਤੁਹਾਡੇ ਨਾਲ ਧੱਕਾ ਕਰਨ ਲਈ, ਤੁਸੀਂ ਇੰਨਾ ਅਗਲੇ ਦੇ ਕੰਟਰੋਲ 'ਚ ਹੋ ਜਾਂਦੇ ਹੋ, ਤਾਂ ਫਿਰ ਓਬਵੀਅਸ ਆ ਵੀ ਅਗਲੇ ਨੇ ਧੱਕਾ ਕਰਨਾ ਹੀ ਕਰਨਾ। ਤੁਸੀਂ ਕੰਟਰੋਲ ਦਿੱਤਾ ਨਹੀਂ ਅਤੇ ਅਗਲੇ ਨੇ ਤੁਹਾਡਾ ਕੰਟਰੋਲ ਆਪਣੇ ਹੱਥਾਂ 'ਚ ਲਿਆ ਨਹੀਂ। ਤੁਸੀਂ ਦੇਖਣਾ ਹੁੰਦਾ ਵੀ ਭਾਈ ਮੈਂ ਇੰਨਾ ਕੁ ਜ਼ਿਆਦੇ, ਇੰਨਾ ਕੁ ਮੈਂ ਸੁਣ ਸਕਦਾ, ਇੰਨਾ ਕੁ ਮੇਰੇ ਕੋਲੋਂ ਮਜ਼ਾਕ ਝੱਲਿਆ ਜਾਊਗਾ, ਇੰਨੀ ਕੁ ਭਾਈ ਮੈਂ ਤੇਰੇ ਹੱਥੋਂ, ਮਤਲਬ ਜੇ ਮੈਂ ਤੇਰਾ ਤੈਨੂੰ ਨਹੀਂ ਕੁਛ ਕਹਿੰਦਾ ਨਾ, ਤਾਂ ਇੰਨਾ ਕੁ ਤੂੰ ਵੀ ਮੈਨੂੰ ਨਹੀਂ ਕਹਿ ਸਕਦਾ, ਅਤੇ ਇਸ ਤੋਂ ਅਗਾਂਹ ਨਹੀਂ। ਅਤੇ ਕਈ ਵਾਰੀ ਫਿਰ ਅਸੀਂ ਕਹਿ ਦਿੰਦੇ ਹਾਂ ਵੀ ਭਾਈ ਮੈਂ ਮਿਹਨਤ ਕੀਤੀ, ਮੈਂ ਰਿਸ਼ਤਿਆਂ 'ਤੇ ਵੀ ਟਾਈਮ ਖਰਾਬ ਕੀਤਾ, ਮੈਂ ਐਂ ਵੀ ਕੀਤਾ, ਕਿਸੇ ਨੇ ਮੇਰੇ ਝੋਲੀ 'ਚ ਹੈ ਨਾ ਕੁਛ ਪਾਇਆ ਨਹੀਂ। ਤਾਂ ਝੋਲੀ 'ਚ ਜੀ ਦੇਖੀਏ ਫੇਰ ਹੀ ਪਊਗਾ ਜੇ ਆਪਾਂ ਖੁਦ ਆਪਦੀਆਂ ਹਰਕਤਾਂ ਸੁਧਾਰਾਂਗੇ, ਹੈ ਨਾ। ਅਤੇ ਕਈ ਵਾਰੀ ਹੁੰਦਾ ਗਾ ਵੀ ਆਪਾਂ ਬੈਠੇ ਲਾਂਭੇ ਦੇਣ ਨੂੰ ਤਾਂ ਬਹੁਤ ਜਲਦੀ ਤਿਆਰ ਹੋ ਜਾਂਦੇ ਹਾਂ, ਅਤੇ ਫਿਰ ਅਸੀਂ ਕਹਿ ਦਿੰਦੇ ਹਾਂ ਜੀ ਮਿਹਨਤ ਨਹੀਂ ਪੱਲੇ ਪੈਂਦੀ, ਕਿਉਂਕਿ ਮੂਧੀ ਹੋਈ ਗੱਡੀ ਨੂੰ ਰੇਸਾਂ ਦੇਈ ਜਾਵਾਂਗੇ ਤਾਂ ਓਬਵੀਅਸ ਉਹਨੇ ਕਿਸੇ ਕਿਨਾਰੇ 'ਤੇ ਨਹੀਂ ਪਹੁੰਚਣਾ, ਉਹਨੇ ਰਾਹ 'ਚ ਹੀ ਰਹਿ ਜਾਣਾ, ਉਹਨੇ ਮੂਧੀ ਨੇ ਮੂਧਾ ਹੀ ਮੂਧੀ ਪਈ ਰਹਿਣਾ। ਅਤੇ ਆਪਾਂ ਨੂੰ ਗੱਡੀ ਸਿੱਧੀ ਕਰਨੀ ਪੈਣੀ ਹੈ, ਤਾਂ ਰੇਸਾਂ ਦਿੱਤੀਆਂ ਵੀ ਫੇਰ ਹੀ ਕੰਮ ਕਰਨਗੀਆਂ। ਅਤੇ ਕਈ ਵਾਰੀ ਇਨਸਾਨ ਮਤਲਬ ਉਹੀ ਹੈ ਨਾ ਵੀ ਆਪਾਂ ਕਹਿੰਦੇ ਹੁੰਦੇ ਸੀਗੇ ਦੂਜੇ ਚੈਨਲ 'ਤੇ ਲਾਈਵ 'ਤੇ ਵੀ, ਵੀ ਸੂਰਜ ਵੱਲ ਪਿੱਠ ਕਰੇ ਨੂੰ ਇਹ ਨਾ ਸਮਝਾਓ ਸੂਰਜ ਐਂ ਹੁੰਦਾ, ਪਰਛਾਵਾਂ ਐਂ ਹੁੰਦਾ, ਇਹ ਆ ਉਹ ਹੈ। ਉਹਦਾ ਘੁਮਾ ਕੇ ਮੂੰਹ ਸੂਰਜ ਵਾਲੇ ਪਾਸੇ ਕਰ ਦਿਓ ਵੀ ਪਰਛਾਵਾਂ ਇਹ ਹੁੰਦਾ ਅਤੇ ਆਹ ਸੂਰਜ ਹੁੰਦਾ, ਉਹਨੂੰ ਆਪੇ ਹੀ ਪਤਾ ਲੱਗ ਜਾਣਾ, ਤੁਹਾਨੂੰ ਦੱਸਣ ਦੀ ਵਿਖਿਆਨ ਕਰਨ ਦੀ ਲੋੜ ਨਹੀਂ ਪੈਣੀ। ਸੋ ਕਈ ਕੇਸਾਂ 'ਚ ਪਲਟੀ ਹੋਈ ਗੱਡੀ ਸਿੱਧੀ ਕਰਨੀ ਪੈਂਦੀ ਆ। ਅਸੀਂ ਮਿਹਨਤ ਕਰ ਰਹੇ ਹੁੰਦੇ ਹਾਂ, ਮੱਥਾ ਮਾਰ ਰਹੇ ਹੁੰਦੇ ਹਾਂ, ਪਰ ਗੱਡੀ ਹੈ ਜਿਹੜੀ ਉਹ ਪਲਟੀ ਪਈ ਹੁੰਦੀ ਹੈ। ਸੋ ਪਲਟੀ ਗੱਡੀ ਸਿੱਧੀ ਕਰੀਏ ਜੀ। ਕਈ ਵਾਰੀ ਬੰਦਾ ਬਹੁਤ, ਮੈਂ ਤਾਂ ਪ੍ਰੈਕਟਿਸ ਬਹੁਤ ਕਰਦਾ, ਪ੍ਰੈਕਟਿਸ ਕਰਨੀ ਚਾਹੀਦੀ ਹੈ ਜੀ, ਇਹ ਹੈ ਜੀ, ਉਹ ਹੈ ਜੀ, ਮਿਹਨਤ ਕਰੋ। ਪਰ ਮਿਹਨਤ ਵੀ ਦੇਖੋ ਨਾ ਜੀ ਸਹੀ ਪਾਸੇ ਕਰੋ, ਉੱਥੇ ਕਰੋ ਜਿੱਥੇ ਤੁਹਾਡੀ ਮਿਹਨਤ ਦਾ ਮੁੱਲ ਮੋੜਿਆ ਜਾਊਗਾ, ਜਿੱਥੇ ਕੋਈ ਤੁਹਾਡਾ ਤਾਰੂਗਾ ਤੁਹਾਨੂੰ ਵੀ ਭਾਈ ਤੂੰ ਮੇਰੇ 'ਤੇ ਮਿਹਨਤ ਕੀਤੀ, ਤੂੰ ਮੇਰਾ ਰਿਸ਼ਤੇਦਾਰ ਹੈ, ਤੂੰ ਮੇਰਾ ਦੋਸਤ ਮਿੱਤਰ ਹੈ, ਅੱਜ ਅੱਜ ਤੈਨੂੰ ਵੀ ਲੋੜ ਹੈ, ਅੱਜ ਤੇ ਤੂੰ ਵੀ ਦੁੱਖ ਦੀ ਘੜੀ 'ਚ ਹੈ ਜਾਂ ਸੁੱਖ ਦੀ ਘੜੀ 'ਚ, ਅੱਜ ਮੇਰਾ ਸੱਚੀ ਤੇਰਾ ਟਾਈਮ ਗਾਲਿਆ ਜੋ ਮੇਰੇ 'ਤੇ, ਅੱਜ ਉਹ ਮੋੜਨ ਦਾ ਟਾਈਮ ਆ ਗਿਆ, ਅਤੇ ਆ ਜਾ ਵੀ ਆਪਾਂ ਭਾਈ ਉਹੀ ਮਿਹਨਤ ਦਾ ਮੁੱਲ ਮੋੜੀਏ, ਮੈਂ ਤੇਰੀ ਮਿਹਨਤ ਦਾ ਮੁੱਲ ਮੋੜਦਾ, ਹੈ ਨਾ। ਅਤੇ ਫਿਰ ਅਸੀਂ ਅਸੀਂ ਉਲਾਂਭੇ ਦੇਣ ਨੂੰ ਛੇਤੀ ਤਿਆਰ ਹੋ ਜਾਂਦੇ ਹਾਂ। ਸੋ ਬਚਿਆ ਕਰੀਏ ਐਵੇਂ ਦੀਆਂ ਮਿਹਨਤਾਂ ਤੋਂ, ਜਿੱਥੇ ਤੁਹਾਡਾ ਕਦਰ ਹੀ ਨਾ ਪਊਗੀ ਭਾਈ ਉੱਥੇ ਮਿਹਨਤ ਕਰਨ ਦੀ ਕੋਈ ਲੋੜ ਨਹੀਂ ਆ। ਅਤੇ ਜੇ ਹੋ ਵੀ ਗਈ ਹੈ ਫਿਰ ਉਲਾਂਭੇ ਦੇਣ ਦੀ ਕੋਈ ਲੋੜ ਨਹੀਂ ਹੈ। ਗਲਤੀ ਇਨਸਾਨਾਂ ਤੋਂ ਹੀ ਹੁੰਦੀ ਆ ਅਤੇ ਇਨਸਾਨ ਬਣਨ ਦੀ ਕੋਸ਼ਿਸ਼ ਕਰੀਏ, ਆਪਾਂ ਇਨਸਾਨ ਨਹੀਂ ਬਣਦੇ। ਅਸੀਂ ਕਈ ਵਾਰੀ ਕੀ ਕਰਦੇ ਹਾਂ ਵੀ ਭਾਈ ਮੇਰੇ, ਮੰਨ ਕੇ ਚੱਲੋ ਕਈ ਵਾਰੀ ਇਨਸਾਨ ਨਾ ਕ੍ਰੈਡਿਟ ਰੱਬ ਨੂੰ ਨਹੀਂ ਦਿੰਦਾ, ਚੰਗੀਆਂ ਚੀਜ਼ਾਂ ਦਾ ਕ੍ਰੈਡਿਟ ਨਹੀਂ ਰੱਬ ਨੂੰ ਦਿੰਦਾ, ਪਰ ਅਕਸਰ ਹੀ ਦੇਖਿਆ ਜਾਂਦਾ ਵੀ ਇਹ ਮਾੜੀਆਂ ਚੀਜ਼ਾਂ ਜੋ ਵੀ ਕੁਛ ਘਟਨਾ ਹੋਈ ਇਹਦੀ ਜ਼ਿੰਦਗੀ 'ਚ, ਕੋਈ ਹੋਰ ਹੋ ਗਿਆ, ਰੱਬਾ ਤੂੰ ਇਹ ਕਿਉਂ ਕਰਤਾ, ਹੈ ਨਾ, ਰੱਬਾ ਤੂੰ ਇਹ ਕਿਉਂ ਕਰਤਾ। ਪਰ ਮੇਰੇ ਹਿਸਾਬ 'ਚ ਇੱਕ ਵਾਰੀ ਸ਼ੁਕਰਾਨਾ ਅਸੀਂ ਇੱਕ ਅੱਧੀ ਵਾਰੀ ਕਰਾਂਗੇ, ਹੈ ਨਾ। ਮੰਨ ਜੇ ਤੁਸੀਂ ਮੰਨਣਾ ਹੀ ਨਹੀਂ ਰੱਬ ਨੂੰ ਵੀ ਉਹਦੇ ਪਹਿਰੇਦਾਰ ਨਹੀਂ ਮੰਨਣਾ, ਰੱਬ ਨੂੰ ਵੀ ਉਹਦਾ ਜ਼ਿੰਮੇਵਾਰ ਨਹੀਂ ਮੰਨਣਾ ਖੁਸ਼ੀਆਂ ਦਾ, ਤਾਂ ਭਾਈ ਫਿਰ ਦੁੱਖਾਂ 'ਚ ਵੀ ਨਾ ਮੰਨੋ, ਫਿਰ ਮੰਨੋ ਹੀ ਨਾ ਵੀ ਰੱਬ ਹੈਗਾ, ਰੱਬ ਨੂੰ ਕਿਉਂ ਵਿੱਚ ਘੜੀਸੀ ਫਿਰਦੇ ਹੋ, ਹੈ ਨਾ। ਕਿਉਂ ਤੁਸੀਂ ਕੁਦਰਤ ਨੂੰ ਉਲਾਂਭੇ ਦਿੰਦੇ ਹੋ ਵੀ ਆਹ ਚੀਜ਼ ਆਏਂ ਨਹੀਂ ਅਤੇ ਆਏਂ ਹੈ, ਕਿਉਂ ਆਖਰ ਇਹ ਕਿਉਂ ਹੁੰਦਾ ਆਪਣੇ ਨਾਲ? ਅਸੀਂ ਕਿਉਂਕਿ ਜ਼ਿੰਮੇਵਾਰੀ ਅਸੀਂ ਨਾ ਆਪ ਜ਼ਿੰਮੇਵਾਰ ਬਣ ਕੇ ਖੁਸ਼ ਨਹੀਂ। ਅਸਲ 'ਚ ਗੱਲ ਇਹ ਹੈ, ਅਸੀਂ ਕਹਿੰਦੇ ਹਾਂ ਵੀ ਸਾਡੇ 'ਤੇ ਗੱਲ ਨਾ ਆਵੇ, ਬਸ ਬਾਰ-ਬਾਰ ਤੁਰ ਜੇ, ਰੱਬ 'ਤੇ ਨਿਬੜ ਜੇ, ਜਾਂ ਇਹ ਕਿਸੇ ਦੂਜੇ ਇਨਸਾਨ 'ਤੇ ਮੈਂ ਗੱਲ ਪਾ ਦਿਆਂ ਵੀ ਇਹਨੇ ਕੀਤਾ ਅਤੇ ਤਾਂ ਇਹ ਹੋਇਆ। ਅਤੇ ਪਰ ਅਸਲ 'ਚ ਕ੍ਰੈਡਿਟ ਲੈਣ ਵੇਲੇ ਜਦੋਂ ਚੰਗਾ ਕ੍ਰੈਡਿਟ ਹੁੰਦਾ ਉਦੋਂ ਇਨਸਾਨ ਖੁਦ ਮੂਹਰੇ ਹੋ ਜਾਂਦਾ ਵੀ ਮੇਰੀ ਮਿਹਨਤ ਅਤੇ ਮੇਰਾ ਉਹ, ਹੈ ਨਾ, ਜਾਂ ਮੈਂ ਕੀਤਾ ਸੀ, ਮੈਂ ਡਿਸੀਜ਼ਨ ਲਿਆ ਸੀ। ਪਰ ਉਦੋਂ ਜਦੋਂ ਕੁਛ ਗਲਤ ਹੋ ਜਾਂਦਾ ਉਦੋਂ ਇਹ ਪਿੱਛੇ ਵੱਜਦਾ ਵੀ ਰੱਬਾ ਤੂੰ ਕੀਤਾ। ਸੋ ਪਹਿਲੀ ਗੱਲ ਤਾਂ ਨਾ ਜ਼ਿੰਮੇਵਾਰ not only in physical responsibilities ਜਾਂ ਫੈਮਿਲੀ 'ਚ ਜਾਂ ਪਰਿਵਾਰ ਪ੍ਰਤੀ, ਆਪਦੀ ਲਾਈਫ 'ਚ ਵੀ ਜ਼ਿੰਮੇਵਾਰ ਬਣੀਏ, ਆਪਦੇ ਲਾਈਫ ਦੇ ਫੈਸਲਿਆਂ ਪ੍ਰਤੀ ਜ਼ਿੰਮੇਵਾਰ ਬਣੀਏ। ਪਹਿਲਾਂ ਤਾਂ ਜ਼ਿੰਮੇਵਾਰ ਹੋ ਕੇ ਉਹ ਫੈਸਲੇ ਲਈਏ। ਹਾਂਜੀ, ਹੱਕ ਸੱਚ ਦੀ ਕਮਾਈ ਕਰਦੇ ਰਹੋ, ਬਰਕਤ ਆਪੇ ਆਉਣੀ। ਬਿਲਕੁਲ ਜੀ। ਉਹ ਮੇਰੀ ਇੱਕ ਸ਼ਾਰਟ ਪਾਇਆ ਹੋਇਆ ਆਂਟੀ ਜੀ ਉਹ ਚੈਨਲ 'ਤੇ, ਉਹ 'ਚ ਮੈਂ ਕਿਹਾ ਮੈਂ ਕਿਹਾ ਹਰਕਤਾਂ ਸੁਧਾਰੋ, ਬਰਕਤਾਂ ਆਪਣੇ ਆਪ ਆ ਜਾਣਗੀਆਂ। ਅਤੇ ਸੋਹਣੇ ਸੋਹਣੇ ਫੈਸਲੇ ਲਈਏ, ਹੈ ਨਾ। ਕੋਈ ਗੱਲ ਨਹੀਂ, ਕਈ ਵਾਰੀ ਫੈਸਲਾ ਵੱਧ ਘੱਟ ਲਿਆ ਜਾਂਦਾ, ਕੋਈ ਗੱਲ ਨਹੀਂ, ਲਾਈਫ ਆਪਣੀ ਆ ਅਤੇ ਆਪਾਂ ਗਾਂਹ ਜਾ ਕੇ ਸਭ ਕੁਛ ਇੰਨਾ ਨਹੀਂ ਹੈਗਾ, ਇੰਨੀਆਂ ਟੈਨਸ਼ਨਾਂ ਜਿੱਡੀ ਲਾਈਫ ਨਹੀਂ ਹੈਗੀ ਜਿੰਨੀ ਆਪਾਂ ਸੋਚੀ ਬੈਠੇ। ਆਪਾਂ ਕੰਪਲੀਕੇਟਡ ਖੁਦ ਬਣਾਈ ਆ ਇਹ ਇਹ ਖੁਦ ਹੈ ਨਹੀਂ ਲਾਈਫ ਇੰਨੀ। ਇੰਜੋਏ ਕਰੋ, what will be the result, you need to enjoy the process ਕਿ ਕਿਆ ਹੋ ਰਿਹਾ ਹੈ, ਕੀ ਹੋ ਰਿਹਾ ਵਾ, ਮੈਂ ਅੱਜ ਇਹ ਚੀਜ਼ ਮਾਣ ਰਿਹਾ। ਹਰ ਇੱਕ ਨਿੱਕੀ ਨਿੱਕੀ ਚੀਜ਼ ਨੂੰ ਪ੍ਰੈਜ਼ੈਂਟ 'ਚ ਅਜ਼ਿਊਮ ਕਰਕੇ ਅਤੇ ਉਹਦਾ ਆਨੰਦ ਲਓ ਅਤੇ ਚੜ੍ਹਦੀਆਂ ਕਲਾ ਆਪਣੇ ਆਪ ਹੀ ਹੁੰਦੀਆਂ ਨੇ। ਸੋ ਇਹੀ ਚੀਜ਼ ਆ ਵੀ ਵਾਹਿਗੁਰੂ ਆਪਾਂ ਨੂੰ ਇਹੀ ਚੀਜ਼ਾਂ ਸਿਖਾਉਂਦੇ ਆ ਵੀ ਕੱਲ੍ਹ ਜੋ ਹੋਊਗਾ ਜਾਂ ਪਿੱਛੇ ਕੀ ਹੋ ਗਿਆ ਜਾਂ ਜੋ ਹੋਣ ਵਾਲਾ, ਉਹਦੀ ਭਵਿੱਖ ਦੀ ਟੈਨਸ਼ਨ ਕਿਉਂ ਕਰਦਾ? ਪ੍ਰਾਨੀ ਤੂੰ ਆਇਓ ਲਾਹਾ ਲੈਣ, ਆਇਆ ਤਾਂ ਤੂੰ ਕੀ ਸੀ ਕੰਮ ਕਰਨ, ਲੱਗਾ ਕਿੱਤੁ ਫੱਕੜੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਕਿਹੜੇ ਕੰਮਾਂ 'ਚ ਇੰਨੀਆਂ ਟੈਨਸ਼ਨਾਂ, ਸਾਰੇ ਜਹਾਨ ਦੀਆਂ ਟੈਨਸ਼ਨਾਂ ਮੈਨੂੰ ਲੱਗਦਾ ਇਨਸਾਨ ਪਾ ਕੇ ਬਹਿ ਜਾਂਦਾ ਵੀ there is nothing possible without me, ਮੇਰੇ ਤੋਂ ਬਿਨਾਂ ਕੁਛ ਹੋ ਹੀ ਨਹੀਂ ਸਕਦਾ। That is not the case always. ਤੁਹਾਡੇ ਬਿਨਾਂ ਤੁਸੀਂ ਮਾੜਾ ਜਿਹਾ ਸਾਈਡ 'ਤੇ ਹਟ ਕੇ ਦੇਖੋ, ਸਾਰਾ ਕੁਛ ਪੋਸੀਬਲ ਹੈ ਜੀ, ਸਾਰਾ ਕੁਛ ਆਪਣੇ ਬਿਨਾਂ ਸਭ ਕੁਛ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇਹ ਚੀਜ਼ ਨੂੰ ਨੈਗੇਟਿਵ ਲੈ ਲੈਣਾ। ਨਹੀਂ, ਹਰ ਇੱਕ ਚੀਜ਼ ਦੇ ਦੋ ਪੱਖ ਹੁੰਦੇ ਆ ਕਿ ਆਪਾਂ ਇਹਨੂੰ ਨੈਗੇਟਿਵ ਨਹੀਂ ਲੈਣਾ, ਆਪਾਂ ਇਹਨੂੰ ਸਮਝਣਾ ਵੀ ਭਾਈ ਫਿਰ ਕੀ ਹੋ ਗਿਆ, ਵੀ ਜੇ ਤੈਨੂੰ ਲੱਗਦਾ ਵੀ ਯਾਰ ਮੇਰੀ ਤਾਂ ਕੋਈ ਕਦਰ ਹੀ ਨਹੀਂ, ਮੇਰੀ ਮੈਨੂੰ ਤਾਂ ਯਾਦ ਹੀ ਨਹੀਂ ਕਰਦੇ ਜਾਂ ਕੁਛ ਨਹੀਂ। ਹਰ ਇੱਕ ਚੀਜ਼ ਦੀ ਵੈਲਿਊ ਉਹਦੇ ਟਾਈਮ ਦੇ ਨਾਲ, ਉਹਦੇ ਸਮੇਂ ਦੇ ਨਾਲ ਹੁੰਦੀ ਆ। ਇਨਸਾਨੀ ਫਿਤਰਤ ਆ ਕਿ ਤੁਹਾਡੀ ਇੱਕ ਇਨਸਾਨ ਵੀ ਕਹਿ ਲਓ, ਕੁਦਰਤੀ ਵੀ ਕਹਿ ਲਓ, ਜੋ ਚੀਜ਼ ਤੁਹਾਡੇ ਵਰਤੋਂ 'ਚ ਨਹੀਂ ਆਉਂਦੀ ਤੁਹਾਨੂੰ ਰੀਪਲੇਸ ਕਰ ਲਿਆ ਜਾਂਦਾ ਹੈ। ਚਾਹੇ ਉਹ ਘਰਾਂ 'ਚ ਤੁਹਾਡੇ ਆਮ ਮਟੀਰੀਅਲ ਹੋਵੇ, ਪੁਰਾਣੀ ਕੁਰਸੀ ਹੋ ਗਈ ਤਾਂ ਕੁਰਸੀ ਮਾਣ ਕਰੀ ਜਾਵੇ ਮੈਂ ਹੀ ਹਾਂ ਸਭ ਕੁਛ, ਮੈਂ ਹੀ ਹਾਂ ਸਭ ਕੁਛ, ਇਹਨਾਂ ਦਾ ਮੇਰੇ ਬਿਨਾਂ ਨਹੀਂ ਸਰਨਾ। ਕੁਰਸੀ ਮਾੜੀ ਜਿਹੀ ਕੋਈ ਲੈ ਜੇ ਘਰਾਂ 'ਚ ਮੰਗ ਕੇ, ਕੁਰਸੀ ਨੂੰ ਮਾੜਾ ਜਿਹਾ ਕਿਤੇ ਤੁਸੀਂ ਛੱਤ 'ਤੇ ਰੱਖਿਆ ਹੋ, ਉਹ ਕੁਰਸੀ ਦੀ ਜਗ੍ਹਾ ਰੀਪਲੇਸ ਕਰ ਦੋਗੇ ਤੁਸੀਂ ਥੱਲੜੀ ਕੁਰਸੀ ਨਾਲ। ਸੋ ਕਦੇ ਵੀ ਇਹ ਚੀਜ਼ ਨਹੀਂ ਮੰਨਣੀ ਵੀ ਮੈਂ ਪਰਮਾਨੈਂਟ ਆ ਜਾਂ ਬਸ ਮੇਰੇ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਣਾ। ਨਹੀਂ ਜੀ ਨਹੀਂ, ਕੰਮ ਚੱਲਦੇ ਨੇ, ਕੰਮ ਚੱਲਦੇ ਰਹਿਣਗੇ। ਆਪਾਂ ਜੋ ਚੀਜ਼ ਇੰਜੋਏ ਕਰਨੀ ਹੈ ਉਹ ਪ੍ਰੋਸੈਸ ਹੈ ਜੀ, ਜੋ ਵਾਹਿਗੁਰੂ ਨੇ ਸਾਨੂੰ ਡਿਊਟੀਆਂ ਲਾਈਆਂ ਹੋਈਆਂ ਨੇ, ਬਸ ਜਿੱਥੇ ਜਿੱਥੇ ਹੈਗੇ ਆ ਉਹਨਾਂ ਨੂੰ ਪੂਰੇ ਢੰਗ ਨਾਲ, ਪੂਰੇ ਮਾਣ ਸਤਿਕਾਰ ਨਾਲ, ਆਦਰ ਨਾਲ ਨਿਭਾਉਣਾ ਕਰੀਏ। ਬਸ ਇਹੀ ਇਹੀ ਇੱਕ ਮਤਲਬ ਆਪਣੇ ਤੋਂ। ਅਨਾਰਕਲੀ, ਹੈਲੋ ਜੀ, hello. Do subscribe the channel, those who are new, please subscribe. ਜੋ ਵੀ ਪ੍ਰੋਸੈਸ ਹੈ, ਸੋ ਪ੍ਰੋਸੈਸ ਜੋ ਵੀ ਹੈ, ਹੈ ਨਾ, उसमें ਚਾਹੇ ਆਪ ਹਾਰ ਰਹੇ ਹੋ, ਚਾਹੇ ਜੀਤ ਰਹੇ ਹੋ, you need to assume, ਆਪਾਂ ਨੂੰ ਬਸ ਸੋਚਣਾ ਪੈਣਾ ਕਿ ਮੈਂ ਜਿੱਤ ਰਿਹਾ ਤੇ ਮੈਂ ਹੀ ਹਾਂ ਇੱਥੇ, ਮੈਂ ਹੀ ਇੱਥੇ, ਮੈਂ ਹੀ ਜਿੱਤ ਰਿਹਾ ਤੇ ਬਸ ਠੀਕ ਹੈ, ਵਾਹਿਗੁਰੂ ਮੇਰੇ ਨੂੰ ਸਭ ਕੁਛ ਦੇ ਰਿਹਾ, ਜੋ ਮੈਨੂੰ ਚਾਹੀਦਾ ਸੀ ਉਹ ਮਿਲ ਰਿਹਾ, ਮੈਂ ਬਹੁਤ ਖੁਸ਼ ਹਾਂ, ਮੈਂ ਚੜ੍ਹਦੀ ਕਲਾ 'ਚ ਹਾਂ, ਬਸ। ਬਾਅਦ 'ਚ ਕੀ ਆਊਗੀ ਜੀ? ਆਪਾਂ ਸੋਚੀਏ ਤਾਂ ਮਨ ਸੋਚੇ ਤਾਂ ਇਹ ਬੈਠਾ ਹੀ ਹਿਮਾਲਿਆ ਦੀਆਂ ਪਹਾੜੀਆਂ 'ਤੇ ਜਾ ਵੜਦਾ, ਮਨ ਸੋਚੇ ਤਾਂ ਇਹ ਬੈਠਾ ਹੀ ਕਿੰਨਾ ਕੁਛ ਕਰ ਲੈਂਦਾ। ਬਟ ਗੱਲ ਹੈ ਮਨ ਦੇ ਸੋਚਣ ਦੀ। ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਸੋਚਣਾ ਤਾਂ ਹੈ ਹੀ, ਫਿਰ ਸੋਹਣਾ ਸੋਚੋ, ਸੋਹਣੇ ਵਿਚਾਰ ਘੜੋ, ਕਿਉਂਕਿ ਸੋਚਾਂ ਸੱਚ ਹੋ ਤੁਰਦੀਆਂ ਨੇ। Let's ਅਜ਼ਿਊਮ ਕਿ ਮੈਂ ਇੱਥੇ ਬੈਠੀ ਕਹਿ ਲਾਂ ਵੀ ਬਹੁਤ ਠੰਡ ਆ, ਬਹੁਤ ਠੰਡ ਆ, ਤੇ ਮਨ ਤੁਹਾਡਾ ਨਾ, ਤੁਹਾਡੀ ਇੰਨੀ ਅਫਰਮੇਸ਼ਨ ਸਟਰੋਂਗ ਕਰੋਗੇ ਤੁਸੀਂ, ਆਪਣਾ ਮਨ ਸਟਰੋਂਗ ਉਹ ਚੀਜ਼ ਨੂੰ ਮੰਨਣ ਲੱਗ ਜਾਂਦਾ ਵੀ ਇਹ ਸੱਚੀ ਹੀ ਠੰਡ ਹੈਗੀ, ਤੇ ਤੁਸੀਂ ਓਬਵੀਅਸਲੀ ਠੰਡ ਮੰਨਣੀ ਸ਼ੁਰੂ ਕਰ ਦੋਗੇ। ਇੱਕ ਕਿਸੇ ਵੀ ਸਰੀਰ ਦੇ ਅੰਗ 'ਤੇ ਆਪਾਂ ਧਿਆਨ ਦੇਣ ਲੱਗ ਜਾਈਏ, ਇੱਥੇ ਮੇਰੇ ਦਰਦ ਹੋ ਰਿਹਾ, ਉਹ ਦਰਦ ਤੁਹਾਡਾ ਵਧਣਾ ਸ਼ੁਰੂ ਹੋ ਜਾਊਗਾ ਜੇ ਤੁਸੀਂ ਉੱਥੇ ਹੀ ਧਿਆਨ ਦਿੰਦੇ ਗਏ।
ਤਾਂ ਜੇ ਮਨ ਸਮਝੇ, ਮਨ ਚੀਜ਼ ਨੂੰ ਸਮਝਾ ਸਕਦਾ। ਜੇ ਮਨ ਨੂੰ ਆਪਾਂ ਕਹੀਏ ਵੀ ਭਾਈ ਇਹ ਚੀਜ਼ ਐਂ ਨਹੀਂ ਤੇ ਐਂ ਆ ਤੇ ਮੈਂ ਇਹਨੂੰ ਐਂ ਹੀ ਮੰਨਣੀ ਹੈ, ਤਾਂ ਐਵਰੀਥਿੰਗ is possible. ਪਰ ਤੁਸੀਂ ਬਸ ਅੱਗੇ ਵਧਦੇ ਰਹਿਣਾ ਤੇ ਆਪਦੇ ਆਪ ਨੂੰ ਇਹ ਨਹੀਂ ਕਹਿਣਾ ਵੀ ਪਤਾ ਨਹੀਂ ਕੀ ਹੋ ਗਿਆ। ਮਤਲਬ ਕਈਆਂ ਨੂੰ ਹੁੰਦਾ ਨਾ, ਮੇਰੇ ਵਰਗੇ ਨਾ ਛੇਤੀ ਗੱਲਾਂ ਨੈਗੇਟਿਵ ਲੈ ਜਾਂਦੇ ਆ ਕਈ, ਕਿ ਕਿਸੇ ਨੇ ਬੁਲਾਇਆ ਨਹੀਂ ਜਾਂ ਕਿਸੇ ਨੇ ਤੁਹਾਡਾ ਤੁਹਾਡੀ ਪੁੱਛ ਗਿੱਛ ਨਹੀਂ ਕੀਤੀ, ਪਰ ਤੁਸੀਂ ਉਸ ਇਨਸਾਨ ਦਾ ਬਹੁਤ ਚੰਗਾ ਸੋਚਿਆ ਜਾਂ ਤੁਸੀਂ ਬਹੁਤ ਕਰਦੇ ਰਹੇ ਹੋ, ਹੈ ਨਾ। ਅਤੇ ਉਸ ਕੇਸ 'ਚ ਕੀ ਹੁੰਦਾ ਵੀ ਤੁਹਾਡੀ ਗਲਤੀ ਥੋੜ੍ਹੀ ਆ, ਤੁਸੀਂ ਤਾਂ ਦੇਖੋ ਕੀਤਾ, ਅਤੇ ਹੋ ਸਕਦਾ ਉਹ ਇਨਸਾਨ ਕਰਦਾ ਹੀ ਹੋਵੇ, ਉਹ ਤੁਹਾਡਾ ਕਰਦਾ ਹੀ ਹੋਵੇ, ਪਰ ਤੁਹਾਨੂੰ ਨਹੀਂ ਪਤਾ ਹੋਣਾ, ਕੋਈ ਨਹੀਂ,
ਹਾਂ, ਰਸਤਾ ਵੀ ਆਈ ਆ।
ਪਰ ਤੁਹਾਨੂੰ ਹੋ ਸਕਦਾ ਉਹ ਗਲਤ ਤਰੀਕੇ ਨਾਲ ਚੀਜ਼ ਜਚ ਗਈ ਹੋਵੇ, ਹੈ ਨਾ। You are not the only one. ਆਪਾਂ ਇਕੱਲੇ ਨਹੀਂ ਹੈਗੇ ਕਿ ਤੁਸੀਂ ਕਰ ਸਕਦੇ ਹੋ ਭਾਈ, ਹੋਰ ਤੁਹਾਡਾ ਨਹੀਂ ਕਰ ਸਕਦਾ। ਕਿਸੇ ਦਾ ਤੁਹਾਡਾ ਮੋਹ ਪਿਆਰ ਜਤਾਉਣ ਦਾ, ਕਰਨ ਦਾ ਤਰੀਕਾ ਕੋਈ ਹੋਰ ਹੋ ਸਕਦਾ, ਪਰ ਇਹਦਾ ਮਤਲਬ ਇਹ ਨਹੀਂ ਹੈ। ਤੇ ਹਾਂ, ਪਰ ਕਈ ਕੇਸਾਂ 'ਚ ਹੁੰਦਾ ਵੀ ਹੈ ਵੀ ਅਗਲਾ ਨਹੀਂ ਕਰਦਾ, ਤਾਂ ਫਿਰ ਭਾਈ ਮੈਂ ਹਮੇਸ਼ਾ ਹੀ ਕਹਿਣੀ ਹੁੰਦੀ ਹਾਂ ਵੀ ਆਪਦੇ ਆਪ ਨੂੰ ਦੁੱਖ ਨਾ ਦਿਆ ਕਰੀਏ। ਆਪਾਂ ਉਸ ਸਿਚੁਏਸ਼ਨ 'ਚ ਆਪਾਂ ਉਸ ਸਿਚੁਏਸ਼ਨ 'ਚੋਂ ਕਿਵੇਂ ਕੱਢ ਸਕਦੇ ਹਾਂ? ਆਪਦੇ ਆਪ ਨੂੰ ਪਿੱਛੇ ਕਰ ਸਕਦੇ ਹਾਂ ਕਿ ਠੀਕ ਹੈ, ਓਕੇ, ਕੁਛ ਨਹੀਂ ਸਹੀ ਹੈ ਨਾ, ਤਾਂ ਮੈਂ ਪਿੱਛੇ ਹੋ ਜਾਂਦਾ, ਕੋਈ ਨਹੀਂ। ਤੁਸੀਂ ਆਪਾਂ ਕਹਿੰਦੇ ਨਾ ਬਦਲਾ ਲੈਣ ਦਾ ਸਹੀ ਤਰੀਕਾ, ਸਹੀ ਜਿਹੜਾ ਹੈਗਾ ਗਾ ਐਂਡ ਆ, ਉਹ ਹੈਗਾ ਗਾ ਮਾਫ ਕਰਨਾ। ਕਿਸੇ ਨੂੰ ਮਾਫ ਕਰ ਦਿਓ, ਠੀਕ ਆ ਬਈ, ਤੂੰ ਨਹੀਂ ਉਹ ਕੀਤਾ, ਮੈਂ ਨਹੀਂ ਬੁਲਾਇਆ ਜਾਂ ਕੁਛ, ਠੀਕ ਹੈ, ਮੈਂ ਤੇਰੇ ਨਾਲ ਵਰਤ ਵਰਤਈਆ ਨਹੀਂ ਰੱਖੂੰਗਾ, ਪਰ ਮੈਂ ਤੇਰੇ ਪ੍ਰਤੀ ਜ਼ਹਿਰ ਵੀ ਨਹੀਂ ਘੋਲੂੰਗਾ। ਸੱਚੀ ਮੈਨੂੰ ਜਦੋਂ ਜ਼ਹਿਰ ਵਾਲੀਆਂ ਗੱਲਾਂ ਆਉਂਦੀਆਂ ਨਾ, ਉਦੋਂ ਮੈਨੂੰ ਬਹੁਤ ਹੋ ਜਾਂਦਾ ਵੀ ਜ਼ਹਿਰਾਂ ਘੋਲਣੀਆਂ ਘੁਲ ਘੁਲਣੀਆਂ ਸ਼ੁਰੂ ਹੋ ਜਾਂਦੀਆਂ ਆਪਣੇ ਅੰਦਰਾਂ 'ਚ। ਈਰਖਾ, ਜੈਲਸੀ ਹੈ ਨਾ ਜਿਹੜੀ, ਮਤਲਬ ਅੱਜ ਕੱਲ੍ਹ ਅੱਜ ਦਾ ਇਨਸਾਨ ਇਹ ਸੋਚਣਾ ਸ਼ੁਰੂ ਕਰ ਦਿੰਦਾ ਕਿ ਜਾਂ ਤਾਂ ਜਾਂ ਮੈਂ ਜਾਂ ਫਿਰ ਕੋਈ ਨਹੀਂ, ਵੀ ਸਿਰਫ ਮੈਂ ਤੇ ਜਾਂ ਫਿਰ ਕੋਈ ਵੀ ਨਹੀਂ, ਵੀ ਜੇ ਕੋਈ ਹੋਰ ਇਨਸਾਨ ਇੱਥੇ ਹੈਗਾ ਵੀ, ਐਗਜ਼ਿਸਟ ਕਰਦਾ ਵੀ ਆ, ਤਾਂ ਉਹ ਮੇਰੇ ਤੋਂ ਨੀਵਾਂ ਹੀ ਹੋਵੇ, ਹੈ ਨਾ। ਕੋਈ ਹੋਰ ਆਸੇ ਪਾਸੇ ਵਾਲਾ ਵਾਧਾ ਹੋਵੇ ਨਾ ਜੀ, ਸਾਨੂੰ ਦਿੱਕਤ ਨਹੀਂ ਹੁੰਦੀ। ਕਈ ਵਾਰੀ ਅਸੀਂ ਆਪਣੇ ਘਰਾਂ 'ਚ ਹੀ ਐਡੀਆਂ ਕੁ ਵਿੱਥਾਂ ਪਾ ਲੈਂਦੇ ਹਾਂ ਕਿ ਕੋਈ ਆਂਢੀ ਗੁਆਂਢੀ ਤੁਹਾਡਾ ਸਕਾ ਸੰਬੰਧੀ ਵਧਣ ਲੱਗ ਜੇ, ਹੈ ਨਾ, ਉਹਦੇ ਨਾਲ ਹੀ ਅਸੀਂ ਮਤਲਬ ਇੰਨੀਆਂ ਕੁ ਜੈਲਸੀ ਜਾਂ ਕੁਛ ਹੋਰ ਹੋਰ ਕੋਈ ਵੱਧ ਜੇ, ਆਪਾਂ ਕਹਿ ਦਿੰਦੇ ਆਪਾਂ ਨੂੰ ਕੀ ਆ ਭਾਈ, ਆਉਂਦੇ ਹੋਣਗੇ ਪੈਸੇ ਭਾਈ, ਚੱਲ ਕੋਈ ਨਹੀਂ। ਪਰ it happens ਕਿ ਅਸੀਂ ਬਹੁਤ ਨੇੜੇ ਹੀ ਵੈਰ ਪਾ ਕੇ ਬਹਿ ਜਾਂਦੇ ਹਾਂ। ਦੂਰ ਤਾਂ ਚਲੋ ਹਰੇਕ ਹੀ ਬੇਗਾਨਾ ਕਹਿ ਦਿੰਦਾ, ਪਰ ਜਿਹਨੂੰ ਤੁਸੀਂ ਆਪਾਂ ਆਪਦੇ ਕਹਿ ਦਿੰਦੇ ਨਾ, ਮੈਨੂੰ ਲੱਗਦਾ ਬੇਗਾਨਾਪਣ ਆਪਾਂ ਉੱਥੇ ਜ਼ਿਆਦਾ ਸ਼ੋਅ ਕਰਦੇ ਹਾਂ ਕਿ ਕਿਸੇ ਨੂੰ ਆਪਣੇ ਭੈਣ ਭਰਾ ਨੂੰ ਵਾਧੇ ਨੂੰ ਦੇਖ ਕੇ ਖੁਸ਼ ਨਾ ਹੋਣਾ, ਹੈ ਨਾ। ਆਪਦੇ ਹੀ ਕੋਈ ਦੋਸਤ ਮਿੱਤਰ ਵਧੀਆ ਤਰੱਕੀ ਕਰ ਰਿਹਾ, ਉਹਨੂੰ ਵੇਖ ਕੇ ਖੁਸ਼ ਨਾ ਹੋਣਾ। ਕਹਿਣ ਨੂੰ ਅਸੀਂ ਆਪਣੇ ਕਹਿਣ ਨੂੰ ਅਸੀਂ ਆਪਣੇ ਹੁੰਦੇ ਹਾਂ। ਨਵੇਂ ਨੇ ਭਾਈ ਸਬਸਕ੍ਰਾਈਬ ਕਰ ਦਿਓ ਉੱਪਰ, ਜੇ ਨਵੇਂ ਆਣੇ ਹੋ ਤਾਂ ਡਬਲ ਟੈਪ ਕਰ ਦਿਓ ਸਕਰੀਨ ਤੇ ਲਾਈਕ ਕਰਨ ਲਈ। ਤੇ ਇਹ ਚੀਜ਼ ਹੁੰਦੀ ਆ।
ਤੇ ਬਸ ਹਰਕਤਾਂ ਸੁਧਾਰੀਏ, ਗੱਡੀ ਦੀ ਰੇਸ ਤਾਂ ਦਿਓ, ਪਰ ਰੇਸ ਦੇਣ ਲਈ ਨਾ ਗੱਡੀ ਸਿੱਧੀ ਹੋਣੀ ਜ਼ਰੂਰੀ ਹੈ, ਰਸਤੇ 'ਤੇ ਆਉਣੀ ਜ਼ਰੂਰੀ ਹੈ। ਪਾਠ ਕਰੀਏ, ਬਹੁਤ ਵਧੀਆ ਗੱਲ ਹੈ, ਪਾਠ ਕਰਨਾ ਚਾਹੀਦਾ, ਜਿੰਨਾ ਹੋ ਸਕੇ ਪਾਠ ਕਰੋ, ਆਪਦੇ ਆਪ ਨੂੰ ਆਪਦੇ ਆਪ ਨਾਲ ਬੈਠੋ, ਆਪਦੇ ਆਪ ਨਾਲ ਤੁਹਾਨੂੰ ਗੱਲਾਂ ਕਰਨ ਦਾ ਮੌਕਾ ਮਿਲਦਾ, ਵਾਹਿਗੁਰੂ ਜੀ ਨੂੰ ਆਪਦੇ ਆਪ ਫੀਲ, ਅੰਗ ਸੰਗ ਫੀਲ ਕਰਨ ਦਾ ਮੌਕਾ ਮਿਲਦਾ। ਪਰ ਫਿਰ ਆਪਾਂ ਉਹੀ ਕਹਿ ਦਿੰਦੇ ਨਾ, ਪੜ੍ਹ ਪੜ੍ਹ ਗੱਡੇ ਲੱਦੀ ਵਾਲੀ ਗੱਲ ਕਿਉਂ ਕਹਿ ਦਿੰਦੇ ਆ ਕਿ ਆਖਰ ਮਨ 'ਤੇ ਤਾਂ ਕੰਮ ਕੀਤਾ ਹੀ ਨਹੀਂ ਹੈ ਨਾ, ਮਨ ਤਾਂ ਉਹੀ ਸੁੱਕਾ ਪੱਥਰ ਦਾ ਪੱਥਰ ਹੀ ਰਹਿ ਗਿਆ, ਹੈ ਨਾ। ਮਨ ਨੂੰ ਤਾਂ ਫੇਰ ਉਹੀ ਕਹਿਣਾ ਪਿਆ ਵੀ ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਅਪਰਾਧਾ। ਕਹਿੰਦੇ ਤੇਰੇ ਤਾਂ ਭੋਰਾ ਨਹੀਂ ਯਕੀਨ ਤੇਰੇ ਤੇ ਤਾਂ, ਤੂੰ ਤਾਂ ਮਿੰਟ 'ਚ ਬਦਲ ਜਾਂਦਾ। ਮੈਂ ਇੰਨਾ ਕੰਮ ਕਰਦਾ ਰਿਹਾ ਤੇਰੇ ਤੇ, ਮੈਂ ਇੰਨਾ ਜ਼ੋਰ ਲਾਉਂਦਾ ਰਿਹਾ ਵੀ ਭਾਈ ਮੈਂ ਬੇਈਮਾਨੀ, ਮੈਂ ਬੇਈਮਾਨੀ ਤੂੰ ਕੀਤੀ ਨਹੀਂ, ਤਾਂ ਤੂੰ ਤੂੰ ਦਸ ਲੱਖ ਦੀ ਬੇਈਮਾਨੀ ਨਹੀਂ ਕੀਤੀ, ਤੇ ਜੇ ਕਰ ਗਿਆ ਤਾਂ ਰੇਹੜੀ ਵਾਲੇ ਨਾਲ ਦਸ ਰੁਪਈਏ ਦੀ ਬੇਈਮਾਨੀ ਵੀ ਕਰ ਗਿਆ, ਜਾ ਉਹ ਤੇਰਿਆ ਭਲਿਆ ਮੂੰਹ ਮਾਨਸਾ, ਹਨਾ। ਤੇ ਇਹ ਚੀਜ਼ਾਂ ਨਾ, ਇਹ ਚੀਜ਼ਾਂ ਉਹੀ ਗੱਲ ਸਿਖਾਉਂਦੀਆਂ ਆਪਾਂ ਨੂੰ ਵੀ ਗੱਡੀ ਨਹੀਂ ਪਲਟਣ ਦੇਣੀ, ਰੇਸ ਭਲਾ ਘੱਟ ਹੋਵੇ, ਗੱਡੀ ਸਿੱਧੀ ਚੱਲਦੀ ਹੋਵੇ ਨਾ ਜੀ, ਤੇ ਆਪਾਂ ਯਾਤਰਾ 'ਤੇ ਪਹੁੰਚ ਸਕਦੇ ਹਾਂ ਆਪਦੀ, ਮਤਲਬ ਜੋ ਆਪਣਾ ਡੈਸਟੀਨੇਸ਼ਨ ਪੁਆਇੰਟ ਹੈ। ਪਰ ਜੇ ਗੱਡੀ ਪਲਟ ਗਈ ਨਾ, ਫਿਰ ਰੇਸਾਂ ਚਾਹੇ ਇੱਕ ਸੌ ਵੀਹ ਦੀ ਸਪੀਡ 'ਤੇ ਕਿਉਂ ਨਾ ਦੇਈ ਜਾਈਏ, ਉਹਨੇ ਕਿਤੇ ਵੀ ਨਹੀਂ ਪਹੁੰਚਣਾ, ਉਲਟਾ ਨੁਕਸਾਨ ਹੀ ਕਰੂਗੀ। ਤਾਂ ਆਪਾਂ ਨੂੰ ਨਾ ਪਹਿਲਾਂ ਕੋਈ ਵੀ ਪਾਥ ਚੁਣਨ ਤੋਂ ਪਹਿਲਾਂ, ਕੋਈ ਜ਼ਿੰਦਗੀ ਦਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ, ਹੋ ਸਕਦਾ ਮੇਰੀ ਇਹ ਵੀਡੀਓ, ਕਈ ਵਾਰ ਨਾ ਆਪਾਂ ਬਹੁਤ ਸਟਰਗਲ ਕਰ ਰਹੇ ਹੁੰਦੇ ਹਾਂ ਲਾਈਫ 'ਚ, ਲਾਈਫ 'ਚ ਕਹਿ ਲਓ ਜਾਂ ਦਿਨ 'ਚ ਹੀ ਐਂ ਲੱਗੀ ਜਾਂਦਾ ਵੀ ਕੀ ਕਰਾਂ ਕੀ ਕਰਾਂ, ਤਾਂ ਕੁਦਰਤ ਕਹਿ ਲਓ ਤੁਹਾਨੂੰ ਜੋ ਤੁਸੀਂ ਹੱਲ ਲੱਭ ਰਹੇ ਹੁੰਦੇ ਹੋ, ਵਾਹਿਗੁਰੂ ਜੀ ਤੁਹਾਨੂੰ ਕਿਸੇ ਨਾ ਕਿਸੇ ਰੂਪ 'ਚ ਨਾ ਉਹਦਾ ਹੱਲ ਸਮਝਾ ਦਿੰਦੇ ਆ, ਦੇ ਦਿੰਦੇ ਆ। ਉਹ ਕਿਸੇ ਵੀਡੀਓ ਦੇ ਰੂਪ 'ਚ, ਕਿਸੇ ਉਹ ਮੰਨ ਕੇ ਚੱਲੋ ਕਿਤਾਬ ਦੇ ਰੂਪ 'ਚ, ਕਿਸੇ ਬੰਦੇ ਦੇ ਰੂਪ 'ਚ, ਕੋਈ ਨਾ ਕੋਈ ਤੁਹਾਡੇ ਕੋਲੇ ਉਹ ਹੈਲਪ ਭੇਜ ਹੀ ਭੇਜ ਦਿੰਦੇ ਆ ਵੀ ਭਾਈ ਇਹਨੂੰ ਆਹ ਚੀਜ਼ ਆ ਗਈ, ਤਾਂ ਤੁਸੀਂ ਆਟੋਮੈਟਿਕਲੀ ਰਿਲੇਟ ਕਰ ਲੈਂਦੇ ਹੋ ਵੀ ਲੈ ਐਵੇਂ ਔਖਾ ਜਾਂ ਔਖੀ ਹੋਈ ਜਾਂਦੀ ਸੀ, ਆਹ ਵੇਖ ਇਹਦਾ ਹੱਲ ਤਾਂ ਆਹ ਵੀ ਤੂੰ ਐਂ ਕਰ ਲਾ, ਕਿਉਂ ਟੈਨਸ਼ਨ ਲਈ ਹੈ। ਤੇ ਇਸੇ ਗੱਲ ਕਰਕੇ ਮੈਂ ਆਣੀ ਆ ਵੀ ਨਾ ਮੇਰੇ ਮਨ 'ਚ ਵੀ ਇਹ ਗੱਲ ਆਈ ਜਦੋਂ ਅਸੀਂ ਗੱਲ ਕਰੀ ਜਾਂਦੇ ਸੀ ਨਾ, ਮੈਂ ਕਿਹਾ ਪ੍ਰੈਕਟਿਸ ਕਰਨੀ ਚਾਹੀਦੀ ਹੈ ਪੜ੍ਹਨ ਲਈ, ਮੈਂ ਆਪਦੇ ਬੱਚਿਆਂ ਨੂੰ ਕਹਿ ਰਹੀ ਸੀ। ਫਿਰ ਮੇਰੇ ਮਨ 'ਚ ਆਈ ਵੀ ਪ੍ਰੈਕਟਿਸ ਬੱਚੇ ਫੋਰ ਐਗਜ਼ਾਮਪਲ ਉਹਨਾਂ ਨੂੰ ਕੁਛ ਗਲਤ ਕਿਸੇ ਨੇ ਪੜ੍ਹਾ ਤਾ ਜਾਂ ਉਹਨਾਂ ਨੂੰ ਗਲਤ ਸੁਣਨ ਨੂੰ ਮਿਲ ਗਿਆ ਕਿਤੇ, ਹੈ ਨਾ, ਵੀ ਆਹ ਚੀਜ਼ ਆਹ ਕਨਸੈਪਟ ਐਂ ਨਹੀਂ ਐਂ ਹੁੰਦਾ, ਪਰ ਉਹਦਾ ਸਹੀ ਢੰਗ ਹੈ ਜਿਹੜਾ ਸਹੀ ਅਰਥ ਆ ਉਹ ਕੁਛ ਹੋਰ ਹੈ, ਤੇ ਉਹ ਵਿਚਾਰੇ ਉਸੇ ਦੀ ਪ੍ਰੈਕਟਿਸ ਕਰੀ ਜਾਣ। ਹੁਣ ਉਹਨਾਂ ਦੇ ਮੁਕਾਬ ਭਾਦੇ ਤਾਂ ਉਹ ਸਹੀ ਕਰ ਰਹੇ ਆ, ਪਰ ਗਲਤੀ ਕਿੱਥੇ ਰਹਿ ਗਈ? ਗਲਤੀ ਉਹਨਾਂ ਨੂੰ ਕਿਸੇ ਨੇ ਦੱਸਿਆ ਨਹੀਂ ਵੀ ਭਾਈ ਤੁਸੀਂ ਸਹੀ ਕਰ ਰਹੇ ਹੋ ਕਿ ਗਲਤ ਕਰ ਰਹੇ ਹੋ। ਹੁਣ ਉਹ ਗਲਤੀ ਨੇ ਕੀ ਕੀਤਾ, ਉਹਨਾਂ ਦੇ ਮਨ 'ਚੋਂ ਪ੍ਰੈਕਟਿਸ ਕਰ ਕਰਕੇ ਉਹ ਗਲਤ ਚੀਜ਼ ਹੀ ਫਿੱਟ ਕਰਤੀ। ਹੁਣ ਜਦੋਂ ਫਿੱਟ ਹੋ ਗਈ ਤੇ ਹੁਣ ਜੀ ਉਹਨੂੰ ਹੁਣ ਕੀ ਆ, ਉਹ ਗੱਡੀ ਪਲਟ ਗਈ, ਤੇ ਪਲਟੀ ਨੂੰ ਬੱਚੇ ਰੇਸਾਂ ਦੇਈ ਜਾਂਦੇ ਆ, ਤੇ ਉਹ ਕਹਿਣਗੇ ਸਾਡਾ ਕਸੂਰ ਕੀ ਆ, ਅਸੀਂ ਕਿਉਂ ਨਹੀਂ ਕਾਮਯਾਬ ਹੋ ਰਹੇ। ਤਾਂ ਕਸੂਰ ਤੁਹਾਡਾ ਨਹੀਂ, ਤੁਹਾਡੀਆਂ ਕੀਤੀਆਂ ਐਕਟੀਵਿਟੀਆਂ ਦਾ, ਤੁਹਾਡੇ ਕੀਤੇ ਫੈਸਲਿਆਂ ਦਾ। ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਇੱਥੇ ਸਹੀ ਕੀ ਸੀ ਤੇ ਗਲਤ ਕੀ ਸੀ।
ਹੈ ਨਾ। ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੋ ਜਾਂਦੀ ਹੈ, ਬੰਦੇ ਤੋਂ ਫੈਸਲਾ ਨਹੀਂ ਲਿਆ ਜਾਂਦਾ, ਫਿਰ ਅਸੀਂ ਪੂਰੀ ਸਰਕਮਸਟੈਂਸ, ਪੂਰੀ ਚੀਜ਼ਾਂ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ, ਵਾਹਿਗੁਰੂ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ। That is not the case. ਬਿਲਕੁਲ ਸਹੀ ਹੈ ਪੁੱਤਰ, ਮੈਂ ਤਾਂ ਪੂਰੀ ਰੇਸ ਦੇ ਰੱਖੀ ਆ, ਰੋਟੀ ਬਣਾਉਣ ਦੇ ਨਾਲ ਨਾਲ ਕਮੈਂਟਸ ਵੀ ਸੈਂਡ ਕਰ ਰਹੀ ਹਾਂ। Thank you ਮੇਰੀ ਆਂਟੀ ਜੀ, ਧੰਨਵਾਦ ਜੀ, ਬਹੁਤ ਬਹੁਤ ਪਿਆਰ। ਕੋਈ ਨੀ, ਤੁਸੀਂ ਰੋਟੀ ਬਣਾਓ ਆਪਣਾ, ਰੋਟੀ 'ਚ ਇਕੱਠਿਆਂ ਦਾ ਹੀ ਪਿਆਰ ਆ। ਕੋਈ ਗੱਲ ਨਹੀਂ ਆਂਟੀ ਜੀ, ਕੰਮ ਕਰ ਲਓ, ਕੋਈ ਨਹੀਂ, ਕੋਈ ਨਹੀਂ, ਕਮੈਂਟ ਬਾਅਦ 'ਚ ਕਰ ਲਿਓ, ਔਖਾ ਹੁੰਦਾ ਦੋ ਚੀਜ਼ਾਂ ਕਰਨੀਆਂ। ਤੁਸੀਂ ਇੰਨਾ ਹੀ ਜੁੜੇ ਹੋਏ ਹੋ ਤੇ ਸੁਣ ਰਹੇ ਹੋ, ਇਹੀ ਬਹੁਤ ਆ। ਮੇਰੇ ਨਾ ਇੱਕ ਚੀਜ਼ 'ਚ ਹੁੰਦਾ ਸੀਗਾ, ਮੇਰੇ ਮੰਮਾ ਕਹਿੰਦੇ ਹੁੰਦੇ ਸੀ ਆਂਟੀ ਜੀ, ਜਦੋਂ ਅਸੀਂ ਖੇਤ ਵੀ ਹੁੰਦੇ ਸੀ, ਹੁਣ ਵੀ ਚਲੋ ਖੇਤ ਜਾਣਾ, ਤੇ ਜਿਵੇਂ ਮੰਨ ਕੇ ਚੱਲੋ ਵੀ ਉਹਨਾਂ ਨੇ ਹੌਸਲਾ ਜਿਹਾ ਕਰ ਲੈਣਾ ਵੀ ਪੱਠੇ ਵੱਢਣੇ ਆ ਤੇ ਵੀ ਕੁਛ ਦੁਖਦਾ ਕਰਦਾ ਹੋਣਾ ਹਨਾ, ਅਰਦਾਸ ਕਰ ਲੈਣੀ, ਹੌਸਲਾ ਕਰ ਲੈਣਾ, ਬਸ ਵਾਹਿਗੁਰੂ ਨਾਲ ਹੈ। ਤੇ ਜੇ ਕਿਤੇ ਮਤਲਬ ਹਨਾ ਆਹ ਵੀ ਆਪਣਾ ਸਿਰ ਦੁਖਦਾ ਹੋਣਾ, ਬੁਖਾਰ ਚੜ੍ਹ ਜਾਣਾ, ਮੇਰੀ ਮੰਮੀ ਨੇ ਆਈਂ ਕਹਿਣਾ ਖਸਮਾਂ ਨੂੰ ਖਾਵੇ, ਮੈਂ ਨਹੀਂ ਬਹਿੰਦੀ, ਮੈਂ ਨਹੀਂ ਮੂਹਰੇ ਲੱਗਦੀ ਬੁਖਾਰ ਦੇ। ਤਾਂ ਕੀ ਹੁੰਦਾ ਸੀਗਾ, ਥੋੜ੍ਹੇ ਕੁ ਟਾਈਮ ਬਾਅਦ ਨਾ ਅਸੀਂ ਦੇਖਦੇ ਹੁੰਦੇ ਸੀ ਮੰਮੀ ਨੌ ਬਰ ਨੌ ਹੋ ਜਾਂਦੇ ਸੀ। ਮਤਲਬ ਅਸੀਂ ਕਹਿੰਦੇ ਹੁੰਦੇ ਸੀ ਹਾਏ ਲੈ ਮੰਮੀ ਦੀ ਤਾਂ ਇੰਨੀ ਇੰਨੀ ਛੇਤੀ ਰੱਬ ਸੁਣਦਾ। ਮਤਲਬ ਰੱਬ ਹਿੰਮਤੇ ਮਰਦਾਂ ਮਦਦੇ ਖੁਦਾ, ਜਦੋਂ ਭਰੋਸਾ ਕਰਕੇ ਤੁਰਦੇ ਆ ਨਾ, ਫਿਰ ਉਹ ਭਰੋਸਾ ਵੀ ਨਾਲ ਹੁੰਦਾ ਸੀ, ਇਕੱਲੀ ਅਰਦਾਸ ਨਹੀਂ, ਅਰਦਾਸ ਦੇ ਨਾਲ ਭਰੋਸਾ ਵੀ ਹੁੰਦਾ ਸੀ ਵੀ ਚੱਲ ਮਨਾ ਹੁਣ ਕੰਮ ਸ਼ੁਰੂ ਕਰੀਏ ਹਨਾ, ਹੁਣ ਤਾਂ ਵਾਹਿਗੁਰੂ ਨੂੰ ਡੋਰ ਫੜਾਤੀ ਹੈ, ਹੁਣ ਆਪੇ ਸਾਂਭੂਗਾ ਉਹ। ਤੇ ਕਈ ਵਾਰੀ ਅਸੀਂ ਅਰਦਾਸਾਂ ਤਾਂ ਕਰ ਲੈਂਦੇ ਹਾਂ, ਪਰ ਉਹ ਤੋਂ ਬਾਅਦ 'ਚ ਕਹਿੰਦੇ ਹੁੰਦੇ ਨਾ ਵੀ ਤੁਰਦੇ ਨਹੀਂ ਉਸ ਰਾਹ 'ਤੇ। ਅਰਦਾਸ ਕਰ ਲਈ, ਡੋਰ ਫੜਾਤੀ ਵੀ ਤੂੰ ਵੇਖਣਾ ਤੇ ਬਸ ਤੂੰ ਹੀ ਰਖਵਾਲਾ, ਬਸ ਆਪੇ ਸਾਂਭ ਲਈ, ਪਰ ਤੁਰੇ ਹੈ ਨਹੀਂ। ਹੁਣ ਉਹ ਰਖਵਾਲਾ ਸਾਂਭੂ ਕਿਹਨੂੰ? ਸਾਂਭਣ ਵਾਸਤੇ ਕੁਛ ਤਾਂ ਹੋਣਾ ਜ਼ਰੂਰੀ ਹੈ ਨਾ। ਹੁਣ ਰਖਵਾਲਾ ਕਿਹਨੂੰ ਸਾਂਭੂਗਾ? ਕੁਛ ਨਹੀਂ, ਤੁਸੀਂ ਛੱਡਿਆ ਹੀ ਨਹੀਂ। ਰਖਵਾਲਾ ਵੇਟਿੰਗ 'ਚ ਹੈ ਜੀ, ਸਿਕਿਉਰਿਟੀ ਗਾਰਡ ਆ ਜਿਹੜਾ ਉਹ ਵੇਟਿੰਗ 'ਚ ਹੈ, ਤੇ ਤੁਸੀਂ ਉੱਥੇ ਕੰਮ ਹੀ ਨਹੀਂ ਸ਼ੁਰੂ ਕਰ ਰਹੇ ਹੈ ਨਾ। ਮੇਰਾ ਰੱਬਾ ਕੰਮ ਚੱਲ ਪਏ, ਮੇਰਾ ਰੱਬਾ ਕੰਮ ਚਲਾ ਦੀ, ਮੇਰੀ ਆਹ ਚੀਜ਼ ਪਾਸ ਕਰ ਦੀ, ਰੱਬਾ ਮੈਨੂੰ ਨਾ ਪੇਪਰ 'ਚੋਂ ਪਾਸ ਕਰਾ ਦੀ। ਭਰਾਵਾ ਥੋੜ੍ਹਾ ਬਹੁਤ ਪੇਪਰ ਬਾਰੇ ਤੂੰ ਵੀ ਤਾਂ ਪੜ੍ਹ ਨਾ, ਪੇਪਰ ਦੇਣ ਤਾਂ ਜਾ, ਮੈਨੂੰ ਰੱਬਾ ਇੰਸਪੈਕਟਰ ਬਣਾ ਦੀ, ਫਾ ਫਾਰਮ ਹੀ ਨਹੀਂ ਭਰੇ, ਮਾੜਾ ਮੋਟਾ ਤੂੰ ਦੇਖਿਆ ਕਰੇ ਨਹੀਂ ਤਾਂ ਫਿਰ ਦੱਸ ਕਿਵੇਂ ਰੱਬ ਹਿੰਮਤੇ ਮਰਦਾਂ ਮਦਦੇ ਖੁਦਾ। ਤੂੰ ਕਹੇਂਗਾ ਮੈਨੂੰ ਰੋਟੀ ਖਵਾ ਦੇ, ਰੋਟੀ ਖਵਾ ਦੇ, ਉੱਠ ਕੇ ਤੈਨੂੰ ਜਾਣਾ ਪੈਣਾ। ਉਹਨੇ ਰੋਟੀ ਦਾ ਪ੍ਰਬੰਧ ਕਰ ਛੱਡਿਆ, ਉਹਨੇ ਤੈਨੂੰ ਲੱਤਾਂ ਦੇ ਛੱਡੀਆਂ ਨੇ। ਕਈ ਵਾਰੀ ਆਪਾਂ ਨੂੰ ਇਨਡਾਇਰੈਕਟ ਵੇ 'ਚ ਚੀਜ਼ਾਂ ਸਮਝਣੀਆਂ ਪੈਂਦੀਆਂ। ਮੈਨੂੰ ਰੋਟੀ ਮੂੰਹ 'ਚ ਪਾ ਦੇ ਰੱਬਾ, ਰੋਟੀ ਮੂੰਹ 'ਚ ਪਾ ਦੇ। ਉਹਨੇ ਤੇਰਾ ਕੰਮ ਦੇਤਾ ਤੈਨੂੰ ਵੀ ਰੋਟੀ ਕਮਾ, ਫਿਰ ਤੈਨੂੰ ਹੱਥ ਪੈਰ ਦੇ ਤੇ ਰੋਟੀ ਬਣਾ, ਫਿਰ ਰੋਟੀ ਬਣਾ ਕੇ ਤੇਰੀ ਰਸੋਈ 'ਚ ਰੱਖਤੀ, ਚੱਲ ਇਹਨਾਂ ਲੱਤਾਂ ਨਾਲ ਉੱਠ ਤੇ ਉੱਠ ਕੇ ਜਾ ਕੇ ਖਾ, ਹਨਾ। ਤੇ ਇਨਡਾਇਰੈਕਟ ਫੋਰਮ 'ਚ ਬਹੁਤ ਹੈਲਪ ਕਰਦਾ ਤੁਹਾਡੀ, ਤੇ ਉਹੀ ਕਰਦਾ, ਹੋਰ ਹੈ ਕੀ, ਹੋਰ ਐਗਜ਼ਿਸਟ ਵੀ ਕੀ ਕਰਦਾ ਜੀ।
ਗੈਸ ਕਰਦਾ।
ਬਸ ਮੈਂ ਕਰਦਾ
ਕਰਦਾ।
ਆਹ ਜਿਹੜੀਆਂ ਗੰਢਾਂ ਪੈ ਜਾਂਦੀਆਂ ਨਾ, ਵੈਸੇ ਵੇਖੋ, ਹਰ ਚੀਜ਼ ਤੁਹਾਨੂੰ ਸਿਖਾਉਂਦੀ ਆ। ਮੈਨੂੰ ਆਹ ਧਾਗੇ ਤੋਂ ਸਿੱਖਣ ਨੂੰ ਮਿਲਿਆ ਵੀ ਗੰਢਾਂ ਰੜਕਦੀਆਂ ਹੀ ਰਹਿੰਦੀਆਂ ਨਾ। ਗੰਢਾਂ ਤੁਸੀਂ ਕਿਤੇ ਵੀ ਪਾਓ ਨਾ, ਕਿਸੇ ਨੂੰ ਮਾੜੇ ਬੋਲ ਬੋਲ ਕੇ ਤੁਸੀਂ ਕਹੋ ਵੀ ਆਪਾਂ ਗੰਢ ਲਈਏ, ਸਮੰਡ ਲਈਏ, ਹੈ ਨਾ, ਫਿਰ ਗੰਢੇ ਨਹੀਂ ਜਾਂਦੇ ਉਹ, ਕਿਤੇ ਨਾ ਕਿਤੇ ਉਹ ਦੱਖ ਛੱਡ ਹੀ ਜਾਂਦੇ ਆ। ਪਰ ਉਹ ਸੋਹਣੇ ਮਨਾਂ 'ਤੇ ਹੁੰਦਾ ਗਾ ਵੀ ਜੇ ਕੋਈ ਇੰਨਾ ਕੁ ਤਕੜਾ ਜਿਗਰਾ ਕਰਕੇ ਬੈਠਾ, ਉਹ ਕੋਈ ਨਹੀਂ ਕਹੀ ਗਈ ਤਾਂ ਕਿੱਡੀ ਗੱਲ ਆ, ਹੈ ਨਾ। ਪਰ ਤੁਹਾਡੇ ਮਨ 'ਚ ਤੁਸੀਂ ਇੱਕ ਵਾਰੀ ਬੋਲਿਆ ਬੋਲ ਨਾ, ਆਖਰਕਾਰ ਯਾਦ ਤਾਂ ਤੁਸੀਂ ਵੀ ਕਰਦੇ ਹੋ ਵੀ ਯਾਰ ਗਲਤ ਬੋਲਿਆ ਗਿਆ, ਹੈ ਨਾ। ਤੁਸੀਂ ਫੇਸ ਨਹੀਂ ਕਰ ਪਾਉਂਦੇ ਉਹ ਬੰਦੇ ਨੂੰ, ਚਾਹੇ ਤੁਹਾਡਾ ਦੁਸ਼ਮਣ ਹੀ ਕਿਉਂ ਨਾ ਹੋਵੇ। ਤੁਹਾਨੂੰ ਐਂ ਲੱਗਦਾ ਰਹਿੰਦਾ ਵੀ ਯਾਰ ਇਹ ਆਹ ਥੋੜ੍ਹਾ ਜਿਹਾ ਗਲਤ ਹੋ ਗਿਆ, ਇੰਨਾ ਨਹੀਂ ਬੋਲਣਾ ਸੀ। ਅਤੇ ਮੈਂ ਧਾਗੇ ਤੋਂ ਹੀ ਸਿੱਖਿਆ, ਦੇਖੋ ਗੰਢ ਪੈ ਗਈ ਨਾ ਅਤੇ ਸੂਈ ਉੱਧਰਲੇ ਪਾਰ ਆਰ ਪਾਰ ਲੰਘਣ 'ਚ ਦਿੱਕਤ ਆਈ। ਐਵੇਂ ਹੀ ਰਿਸ਼ਤਿਆਂ 'ਚ, ਇਨਸਾਨਾਂ 'ਚ ਹੁੰਦਾ ਹੈ ਨਾ ਵੀ ਗੰਢਾਂ ਠੀਕ ਹੈ, ਪ੍ਰੋਸੈਸ ਨੂੰ ਸਹੀ ਕਰ ਦਿੰਦੀਆਂ ਨੇ, ਪਰ ਰੜਕਦੀਆਂ ਰਹਿੰਦੀਆਂ ਨੇ। ਕਹਿੰਦੇ ਹੁੰਦੇ ਆ ਨਾ ਵੀ ਜਿੰਨਾ ਮਰਜ਼ੀ ਤੁਸੀਂ, ਉਹੀ ਗੱਲ ਆ, ਪਿੰਚ ਕਰਦੇ ਜਾਓ, ਕਰਦੇ ਜਾਓ, ਅਤੇ ਇੱਕ ਟਾਈਮ 'ਤੇ ਆ ਕੇ ਤਾਂ ਉਹ ਚੀਜ਼ ਹੈ ਨਾ ਦੁੱਖ ਦਿੰਦੀ ਹੀ ਦਿੰਦੀ ਹੈ। ਇੱਕ ਟਾਈਮ 'ਤੇ ਬੰਦਾ ਰਿਐਕਟ ਕਰੂਗਾ ਹੀ ਕਰੂਗਾ। ਪਰ ਜੇ ਸੋਹਣੇ ਮਨ ਹੋਣ, ਫਿਰ ਅਸੀਂ ਬਦਲੇ ਦੀ ਭਾਵਨਾ ਵੀ ਨਹੀਂ ਰੱਖਦੇ, ਫਿਰ ਅਸੀਂ ਗੰਢਾਂ ਵੀ ਟਪਾ ਦਿੰਦੇ ਹਾਂ ਵੀ ਕੋਈ ਗੱਲ ਨਹੀਂ ਭਰਾਵਾ, ਤੂੰ ਮਾਫੀ ਤਾਂ ਮੰਗੀ ਨਾ, ਤੂੰ ਐਟਲੀਸਟ ਐਕਸੈਪਟ ਤਾਂ ਕੀਤਾ ਨਾ, ਕੋਈ ਗੱਲ ਨਹੀਂ, ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ, ਅੱਜ ਤੇਰੇ ਤੋਂ ਹੋਈ ਮੈਂ ਤੈਨੂੰ ਮਾਫ ਕਰ ਦਿੰਦਾ, ਕੱਲ੍ਹ ਨੂੰ ਤੇਰੇ ਮੇਰੇ ਤੋਂ ਹੋਈ ਤੂੰ ਮੈਨੂੰ ਮਾਫ ਕਰ ਦੀ, ਲੈ ਕੀ ਜਾਣਾ ਇੱਥੋਂ, ਹੈ ਨਾ। ਆਂਟੀ ਜੀ, ਬਣ ਗਈਆਂ ਰੋਟੀਆਂ? ਮੈਂ ਵੀ ਰਹਿਰਾਸ ਕਰਨ ਲੱਗਦੇ ਹਾਂ, ਫਿਰ ਦੇਣੇ ਇਹ ਤੋਂ ਬਾਅਦ ਚ ਰਹਿਰਾਸ ਕਰਨ ਤੋਂ ਬਾਅਦ ਇਸੇ ਚੈਨਲ ਤੋਂ ਹੀ ਲਾਈਵ ਆ ਜਾਂਗੇ, ਦੂਜਿਆਂ ਨੂੰ ਸੁਨੇਹਾ ਲਾ ਦਾਂਗੇ, ਉਹੀ ਛੋਟਾ ਜਿਹਾ ਲਾਈਵ ਕਰ ਲਾਂਗੇ ਦਸ ਕੁ ਮਿੰਟ ਦਾ। ਫਿਰ ਕੱਲ੍ਹ ਨੂੰ ਤਾਂ ਆਪਣੇ ਚੈਨਲ ਤੋਂ ਆਉਣਾ ਹੀ ਆ। ਕੱਲ੍ਹ, ਪਰਸੋਂ, ਚੌਥੇ, ਪੰਜਵੇਂ, ਚਾਰੇ ਦਿਨ ਆਪਾਂ ਆ ਜਾਂਗੇ ਆਪਣੇ ਚੈਨਲ ਤੋਂ ਲਾਈਵ, ਕੋਈ ਚੱਕਰ ਹੀ ਨਹੀਂ। ਮੇਰੇ ਆਂਟੀ ਜੀ ਦੇਖ ਰਹੇ ਆ, ਇੱਕ ਦੋ ਜਾਣੇ ਹੋਰ ਦੇਖ ਰਹੇ ਆ, ਲੱਗੀ ਹੋਈ ਆ। ਠੀਕ ਹੈ ਜੀ, ਠੀਕ ਹੈ, ਤੁਹਾਨੂੰ ਔਖਾ ਬਹੁਤ ਹੋ ਜਾਂਦਾ ਵਿੱਚ ਦੀ ਕਮੈਂਟ ਕਰਨਾ। ਠੀਕ ਹੈ ਆਂਟੀ ਜੀ, ਮਿਲਦੇ ਆ। ਜੇ ਇਹ ਤੋਂ ਬਾਅਦ ਚ ਲਾਈਵ ਆਇਆ ਨਾ ਤੇ ਮੈਂ ਪੋਸਟ ਪਾ ਦੂੰਗੀ ਆਪਣੇ ਉਹ ਚੈਨਲ ਤੇ, ਧਿਆਨ ਰੱਖਿਓ। ਹੁਣ ਸੱਤ ਵੱਜ ਗਏ, ਅੱਠ ਵਜੇ ਤੱਕ ਆਪਾਂ, ਅੱਠ ਵਜੇ ਤੋਂ ਬਾਅਦ ਬਾਅਦ ਸਾਢੇ ਅੱਠ ਦੇ ਵਿੱਚ ਵਿੱਚ ਤੇ ਆਪਾਂ ਪੋਸਟ ਪਾ ਦਾਂਗੇ, ਬਸ ਉਧਰ ਧਿਆਨ ਰੱਖਿਓ। ਤੇ ਜੇ ਨਾ ਆਉਣਾ ਹੋਇਆ ਤਾਂ ਬਸ ਫਿਰ ਤਾਂ ਆਉਣਾ ਹੀ ਨਹੀਂਗਾ, ਜੇ ਆਉਣਾ ਹੋਇਆ ਤਾਂ ਪੋਸਟ ਮਿਲ ਜੂ। ਠੀਕ ਹੈ ਆਂਟੀ ਜੀ? ਚਲੋ ਬਣਾਓ ਜੀ, ਬਹੁਤ ਸਾਰਾ ਪਿਆਰ, ਪ੍ਰਸ਼ਾਦੇ ਛਕ ਕੇ ਚੜ੍ਹਦੀ ਕਲਾ 'ਚ ਹੋ ਜਾਣ ਸਾਰੇ, ਚੜ੍ਹਦੀ ਕਲਾ 'ਚ ਹੀ ਨੇ ਵੈਸੇ।
ਧੰਨਵਾਦ।
ਠੀਕ ਹੈ ਜੀ ਆਂਟੀ ਜੀ, ਮਿਲਦੇ ਆ, ਚੰਗੋ ਕਰ ਲਓ ਕੰਮ। ਹਾਂਜੀ, ਠੀਕ ਹੈ ਜੀ। ਜੇ ਕੋਈ ਨਵਾਂ ਜਾਣਾ ਸੀ ਬਾਈ ਇੱਥੇ ਸਬਸਕ੍ਰਾਈਬ ਕਰ ਦਿਓ।